ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਵਿਕਾਊ ਆ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਈ ਦਾ ਨੰਬਰ ਲਾਵਾਂਗੇ ਭਰਾ ਆਪਾਂ ਸਕਰੀਨ ਤੇ, ਠੀਕ ਹੈ ਨਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋ ਅਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਮ- ਮਹਿੰਦਰ ਸਿੰਘ ਜੀ।
ਪਿੰਡ?
ਗਿੱਲ ਕੋਠੇ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ, ਪਹਿਲੀ ਬੈੜ ਦੀ ਜਾਣਕਾਰੀ ਦਿਓ ਬਾਈ ਆਪਣੀ।
ਪਹਿਲੀ ਬੈਠਦੇ ਅੱਜ ਦਸ ਦਿਨ ਰਹਿੰਦੇ ਆ ਜੀ।
ਹਾਂਜੀ।
ਤੇ ਦੁੱਧ ਹੈਗਾ ਇਹਦੇ ਥੱਲੇ ਪਿਛਲੀ ਵਾਰ ਸੀਗਾ ਅਠਾਰਾਂ ਵੀਹ ਲੀਟਰ।
ਪਿਛਲੀ ਵਾਰ ਅਠਾਰਾਂ ਵੀਹ ਲੀਟਰ।
ਹਾਂਜੀ, ਐਤਕੀ ਵੀ ਅਠਾਰਾਂ ਵੀਹ ਤਾਂ ਖੁੱਲ੍ਹਾ ਹੀ ਦੇਊਗੀ।
ਸਰ ਦਸ ਦਿਨ ਬਾਕੀ ਹੈ ਜੀ।
ਹਾਂ, ਦਸ ਦਿਨ ਬਾਕੀ ਆ।
ਰੇਟ ਭਰਾ ਦਾ ਜਾਇਜ਼ ਆ?
ਰੇਟ ਬਾਈ ਇਹਦਾ ਪੈਂਹਠ ਹਜ਼ਾਰ ਰੁਪਈਆ।
ਰੇਟ ਪੈਂਹਠ ਹਜ਼ਾਰ।
ਹਾਂਜੀ।
ਠੀਕ ਹੈ ਭਰਾ, ਚੈੱਕ ਕਰ ਸਕਦੇ ਹੋ।
ਹਾਂਜੀ, ਦੇਖ ਲਓ ਨੇੜਿਓਂ ਮਾਰ ਲਓ।
ਠੀਕ ਹੈ, ਠੀਕ ਹੈ, ਤੋਰ ਦੋ ਭਰਾ।
ਹਾਂਜੀ,
ਲਓ ਜੀ, ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ।
ਲਓ ਜੀ।
ਮੇਨ ਰੋਡ ਦੇ ਉੱਪਰ ਪਿੰਡ ਆ ਇਹ। ਇਧਰ ਨੂੰ ਤੋਰ ਦੋ ਭਰਾ। ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ ਕਰਮਾਂ ਵਾਲੀ ਦੀ, ਚੰਗੀ ਪਲੀ ਪਲੋਸੀ ਆ। ਮੋੜ ਲਓ ਜੀ, ਮੋੜ ਲਓ, ਮੋੜ ਲਓ, ਬਸ ਦੇਖ ਕੇ ਕੱਟੀ ਮੋੜ ਲਓ ਬਸ। ਇਧਰੋਂ ਲਿਓ ਲਿਓ ਲਿਓ। ਲਓ ਜੀ, ਫੇਸ ਉਧਰ ਲੈ ਜੀ, ਬਸ ਬੰਦ ਬੰਦ। ਲਓ ਜੀ,
ਚੱਡਾ ਬਹੁਤ ਘੈਂਟ ਆ ਜੀ ਇਹ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਠੰਡੀ ਠੰਡੀ ਸੀਲ ਬਹੁਤ ਆ, ਕੋਈ ਐ ਨੀ ਗੀ।
ਹਲਟੇ ਲਾਟਲਾ ਕਰਮ ਵਾਲੀ ਦੇ ਬਹੁਤ ਪਈ। ਠੀਕ ਹੈ ਜੀ, ਠੀਕ ਠੀਕ।
ਹਾਂਜੀ,
ਲਓ ਜੀ, ਚੈੱਕ ਕਰ ਸਕਦੇ ਭਰਾ, ਬੱਚੀ ਜ਼ਰੂਰ ਆ।
ਇਧਰੋਂ ਹਾਂ,
ਲਓ ਜੀ, ਠੀਕ ਹੈ ਜੀ। ਹਾਂਜੀ ਵੀ ਜਰਸੀ ਗਾਂ ਦੀ ਜਾਣਕਾਰੀ ਦਿਓ ਜੀ।
ਜਾਰਸੀ ਦੁਕਾਨ ਦੇ ਰਹਿੰਦੇ ਆ ਜੀ, ਪੰਦਰਾਂ ਕੁ ਦਿਨ ਲਊਗੀ ਇਹ।
ਪੰਦਰਾਂ ਦਿਨ ਲਊਗੀ।
ਹਾਂਜੀ, ਰੇਟ ਇਹਦਾ ਫੋਨ ਤੇ ਹੀ ਕਰ ਲਾਂਗੇ।
ਰੇਟ ਬਾਈ? ਠੀਕ ਹੈ, ਹਲੇ ਕੱਚੀ ਆ।
ਹਾਂ, ਕੱਚੀ ਆ ਥੋੜੀ ਜੀ।
ਠੀਕ ਹੈ, ਢਿੱਲਾ ਢੁੱਲਾ ਬਹੁਤ ਆ।
ਹਾਂ, ਉਹ ਸੀਲ ਸਾਲ ਬਹੁਤ ਆ, ਕੋਈ ਚੱਕਰ ਨਹੀਂ ਇਹ ਜਿਹਾ।
ਠੀਕ ਹੈ ਜੀ, ਤੋਰ ਦੋ ਭਰਾ।
ਹਾਂ, ਠੰਡੀ ਸੀਲ ਬਹੁਤ ਆ।
ਠੀਕ ਹੈ ਜੀ, ਠੀਕ।
ਹਾਂਜੀ,
ਲੋ ਭਰਾ ਚੈੱਕ ਕਰ ਸਕਦੇ ਹੋ, ਜਰਸੀ ਗਾਂ ਪੰਦਰਾਂ ਦਿਨ ਦੀ ਕੱਚੀ ਆ।
ਹਾਂ
ਠੀਕ ਹੈ ਜੀ, ਰੇਟ ਬਾਈ ਜੀ ਕਹਿੰਦੇ ਫੋਨ ਤੇ। ਲੋ ਜੀ,
ਹਾਂ,
ਤੋਰ ਦੋ ਭਰਾ, ਕੇ ਵਾਂਗ ਤੋਰ ਦੋ, ਕਿਹੜਾ ਦਵਾ। ਲੋ ਜੀ, ਫੇਸ ਕੁਆਲਿਟੀ ਕਰਮਾਂ ਵਾਲੀ ਦੀ। ਲੋ ਜੀ, ਮੋੜ ਲਓ ਜੀ, ਮੋੜ ਲਓ, ਦੇਖੋ ਲਓ ਬਸ ਬਸ ਤੋਰੇ ਦਿਖਾਉਣਾ ਸੀ।
ਮਾ ਮਾ ਮੋੜ ਲਈਏ।
ਮੋੜ ਲਓ, ਇੱਥੇ ਮੋੜ ਲਓ। ਹਾਂਜੀ, ਮੋੜ ਲਓ, ਮੋੜ ਲਓ, ਮੋੜ ਲਓ, ਵਾਪਸ ਮੋੜ ਲਓ। ਹਾਂ, ਕੱਟੀ ਵੀ ਥੋੜਾ ਜਿਹਾ ਕਰਦੀ ਆ।
ਹੂੰ,
ਲਓ ਜੀ, ਬਸ ਟਿਕਿਆ ਨਾ, ਟਿਕਿਆ ਨਾ। ਲਓ ਜੀ, ਖੱਚਰਾ ਖੱਚਰਾ ਖੱਚਰਾ
ਇੱਧਰ ਹੱਟ ਪੈ।
ਖੱਚਰਾ ਖੱਚਰਾ ਖੱਚਰਾ।
ਉਧਰ ਆ ਜਾਂਦੀ ਆ।
ਲਓ ਜੀ, ਚੈੱਕ ਕਰ ਸਕਦੇ ਭਰਾ।
ਠੰਡੀ ਸੀਲ ਤਾਂ ਬੇਸਾਬੀ ਹੈ, ਜਿੱਦੇ ਲਾ ਲਿਆ ਇਹਨੇ ਪੂਰਾ ਚੱਡਾ ਬਣਾਊਗੀ ਫੁੱਲ, ਇਹੋ ਜੀ ਗੱਲ ਨਹੀਂ।
ਹਾਂਜੀ, ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ।
ਤੇਰਾਂ ਚੌਦਾਂ ਕਿਲੋ ਦੁੱਧ ਪਾਊਗੀ।
ਠੀਕ ਹੈ ਜੀ।
ਹਾਂਜੀ।
ਪਿੰਡ ਗੱਲ ਕੋਠੇ ਤੇ ਜ਼ਿਲ੍ਹਾ।
ਸੀਲ ਸਾਲ ਬਹੁਤ ਆਲਾ।
ਠੀਕ ਹੈ ਜੀ, ਠੀਕ
ਹਾਂ, ਕੋਈ ਚੱਕਰ ਨਹੀਂ, ਜਿਹੜਾ ਭਰਾ ਜਵਾਕ ਦੇ ਟੀ ਜਾਣ।
ਠੀਕ ਹੈ ਜੀ, ਠੀਕ।
ਹਾਂਜੀ।
ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। ਓਕੇ।